ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਸੇਲਵਰਾ, ਤਹਿਸੀਲ ਫੂਲ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਬਾਈ ਪ੍ਰੀਤਮ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਆਪਾਂ ਤੁਹਾਨੂੰ ਮਿੱਤਰੋ ਗਾਂ ਦਿਖਾ ਰਹੇ ਹਾਂ। ਕਿਹੜਾ ਸੂਆ, ਕਿੰਨਾ ਕੁ ਦੁੱਧ ਹੈ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਪਹਿਲਾਂ ਤੁਹਾਨੂੰ ਆਪਾਂ ਗਾਂ ਦਾ ਜਿਹੜਾ ਸਰੀਰ ਬਣਤਰ ਸਾਰੀ ਦਿਖਾ ਦਈਏ। ਫੇਸ ਕੁਆਲਿਟੀ ਮਿੱਤਰੋ ਸੋਹਣੀ ਆ, ਕੱਦ ਕਾਠ ਵੀ ਠੀਕ ਹੈ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਫਿਕਸ ਹਵਾਨੇ ਦੀ ਹੈ ਤੇ ਚੰਗਾ ਮੋਟਾ ਮਿੱਤਰੋ ਥਣ ਹੈ। ਤੇ HF ਤੇ ਬਸ ਆਪਾਂ ਕਹਿ ਸਕਦੇ ਹਾਂ ਵੀ ਕ੍ਰੋਸ ਜੀ ਆ, ਕੋਈ ਬਹੁਤੀ ਪਿਓਰ ਨਹੀਂ ਆਪਾਂ ਕਹਿ ਸਕਦੇ।
ਜਰਸੀ ਕ੍ਰੋਸ ਕਹਿ ਸਕਦੇ।
ਤੇ ਜਰਸੀ, ਹਾਂ ਜਰਸੀ ਕ੍ਰੋਸ ਕਹਿ ਸਕਦੇ, ਜਿਹੜੀ ਸਰੀਰ ਦੀ ਬਣਤਰ ਆ ਮਿੱਤਰੋ। ਤੇ ਥਣ ਲੇਵੇ ਦੀ ਫਿਰ ਆਪਾਂ ਕਹਿੰਦੇ ਵੀ ਪੂਰੀ ਸਾਫ਼ ਆ। ਨਾੜਾਂ ਦੇਖੋ ਲੇਵੇ ਤੇ ਬਹੁਤ ਸੋਹਣੀਆਂ ਦਿਖਾਈ ਦਿੰਦੀਆਂ ਨੇ। ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਤੋਰ ਦਿਓ ਮਾੜਾ ਜਿਹਾ, ਫਿਰ ਕਰਾਂਗੇ ਬਾਈ ਦੇ ਨਾਲ ਗੱਲਬਾਤ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਆ ਤਾਂ ਸਾਡੇ ਚੈਨਲ ਦੇ ਨਾਲ ਮਿੱਤਰੋ ਜੁੜੇ ਰਹੋ। ਤੇ ਦੁੱਧ ਮਿੱਤਰੋ ਸੋਹਣਾ ਤਿਆਰ ਹੈ। ਤੇ ਪਿਛਲੇ ਸੂਏ ਦਾ ਬਾਈ ਕਹਿੰਦਾ ਮੋਢ ਜੀ, ਕਹਿੰਦਾ ਕਾਫੀ ਚੰਗਾ ਦੁੱਧ ਕੱਢਿਆ ਸੀ। ਕੱਦ ਮਿੱਤਰੋ ਨਾਰਮਲ ਕੱਦ ਆ, ਕੋਈ ਬਾਹਲਾ ਵੱਡਾ ਨਹੀਂ ਤੇ ਬਾਹਲਾ ਛੋਟਾ ਵੀ ਨਹੀਂ ਕਹਿ ਸਕਦੇ, ਕਿਉਂਕਿ ਆਪਾਂ ਇਹ ਨਹੀਂ ਕਹਿ ਸਕਦੇ ਵੀ ਜਿਹੜਾ ਜਰਸੀ ਕ੍ਰੋਸ ਕਹਿਤੀ ਤੇ ਜਰਸੀ ਵਾਲਾ ਕੱਦ ਹੋਊ, ਪਰ ਸੋਹਣਾ ਮਿੱਤਰੋ ਕੱਦ ਹੈ ਤੇ ਚੰਗਾ ਫਿਰ ਆਪਾਂ ਕਹਿੰਦੇ ਵੀ ਮੋਟਾ ਥਣ ਹੈ।
ਆ ਜਾ ਫੜ।
ਥੋੜ੍ਹੇ ਜਿਹੇ ਪਸ਼ੂ ਡਰਦੇ ਨੇ। ਬੰਦ ਹੋਈ, ਬੰਦ ਹੀ।
ਹਾਂਜੀ ਹਾਂਜੀ, ਬੰਦ।
ਓਕੇ ਜੀ, ਓਕੇ। ਹਾਂ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਠੀਕ ਹੈ ਸਿਹਤਾਂ?
ਹਾਂਜੀ ਹਾਂ, ਵਧੀਆ ਜੀ ਵਧੀਆ।
ਤੇ ਆਪਣਾ ਨਾਮ ਹੈਗਾ ਪ੍ਰੀਤਮ ਸਿੰਘ?
ਹਾਂਜੀ।
ਕਿੱਥੇ ਜੇ ਘਰ ਆਪਣਾ ਇਹ?
ਆਪਣਾ ਬੁਰਜ ਗਿੱਲ ਵਾਲੀ ਸੜਕ ਤੇ ਜੀ, ਸਕੂਲ ਦੇ ਬੈਕ ਸਾਈਡ ਜੀ।
ਹਾਂਜੀ, ਹਾਂ ਸਾਹਮਣੇ ਸਕੂਲ ਆ ਹਨਾ, ਤੇ ਬਾਹਰ ਚ ਮੈਨੂੰ ਲੱਗਦਾ ਖੰਭਾ ਰੱਖਿਆ ਵਾ।
ਹਾਂ, ਆਪਣੇ ਸਾਹਮਣੇ ਸਕੂਲ ਹੈ ਜੀ। ਹਾਂ, ਬਾਹਰ ਚ ਖੰਭਾ ਰੱਖੇ, ਬਜ਼ੁਰਗ ਬੈਠੇ ਹੁੰਦੇ ਹਰ ਵਕਤ।
ਓਕੇ ਓਕੇ ਓਕੇ, ਠੀਕ ਹੈ।
ਹਾਂਜੀ ਹਾਂ।
ਤੇ ਇਹ ਕਿਹੜੇ ਸੂਏ ਸੂਈ ਹੈ ਜੀ ਇਹ?
ਇਹ ਜੀ ਤੀਜਾ ਸੂਆ ਸੂਈ ਹੈ ਜੀ।
ਕਦੋਂ ਕੁ ਦੀ ਸੂਈ ਵੀ ਹੈ?
ਇਹ ਹੋ ਗਏ 5 ਤੋਂ 6 ਦਿਨ ਜੀ।
5 ਤੋਂ 6 ਦਿਨ।
ਹਾਂਜੀ ਹਾਂਜੀ, ਬੱਸਾ ਜੀ।
ਮਗਰ ਬੱਚਾ ਬੱਚਾ। ਓਕੇ। ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਸੀ ਤੇ ਹੁਣ ਕਿੰਨਾ ਤਿਆਰ ਹੈ?
ਇਹਨੇ 22-23 ਲੀਟਰ ਦਿੱਤਾ ਜੀ ਦੁੱਧ। ਇਹ 16 ਲੀਟਰ ਤਿਆਰ ਹੈ ਜੀ।
ਓਕੇ। ਦੋ।
ਅਗਲਾ ਦੋ ਡੰਗ ਤਿੰਨ ਡੰਗ ਚੋ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਤੇ ਮੁੱਲ ਕੀ ਕਰਤਾ ਜੀ?
ਮੁੱਲ ਆਪਾਂ 75,000 ਜੀ।
ਮਾਣ ਤਾਣ ਹੋ ਜੂ?
ਹਾਂ, ਮਾਨ ਤਾਨ ਕਰਾਂਗੇ ਜੀ ਪੂਰਾ।
ਠੀਕ ਹੈ। ਤੇ ਫੋਨ ਨੰਬਰ ਆਪਣਾ?
ਆਪਣਾ 99142 ਜੀ,
99142 12812, 99142 12812।
12812 ਜੀ। 812 ਜੀ। ਹਾਂਜੀ ਹਾਂ।
16 ਲੀਟਰ ਮਿੱਤਰੋ ਬੋਲਾ ਦੁੱਧ ਕਹਿ ਸਕਦੇ ਜਾਂ ਬੋਲਾ ਕਹਿ ਸਕਦੇ ਤਿਆਰ ਹੈ। 20-22 ਲੀਟਰ ਮਿੱਤਰੋ ਪਿਛਲੇ ਸੂਏ ਦਾ ਦੁੱਧ ਕੱਢਿਆ ਵਾ।
ਤਸੱਲੀ ਬਖਸ਼ ਹੈ ਜੀ, ਆਦਾ ਘਰੇਲੂ ਪਸ਼ੂ ਹੈ ਜੀ ਆਪਣੇ ਆਪ ਦੇ, ਕੋਈ ਵਪਾਰ ਦਾ ਕੰਮ ਨਹੀਂ।
ਹਾਂ, ਕੋਈ ਵਪਾਰ ਦਾ ਕੰਮ ਨਹੀਂ। ਠੀਕ ਹੈ।
ਅਗਲਾ ਚੋ ਕੇ ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਲੈ ਕੇ ਜਾਵੇ।
ਠੰਡੀ ਸੀਲ, ਧਾਰ ਕਿਵੇਂ ਆ?
ਪੂਰੀ ਜੀ, ਧਾਰ ਪੂਰੀ ਪੋਲੀ ਹੈ ਜੀ।
ਓਕੇ।
ਹਾਂਜੀ ਹਾਂ।
ਮੋਟੀ ਧਾਰ ਆ ਮਿੱਤਰੋ, ਪੋਲੀ ਧਾਰ ਆ ਤੇ
ਥਣ ਲੇਵੇ ਦੀ ਪੂਰੀ ਸਾਵਾ, ਮੋਟੇ ਥਣ ਆ ਪੂਰੇ ਮੁੱਠੀ ਵਾਲੇ।
ਹਾਂ ਚੰਗਾ ਥਣ ਆ ਹਨਾ।
ਹਾਂਜੀ ਹਾਂ।
ਤੇ ਇੱਕੋ ਜਿੱਕਾ ਮਿੱਤਰੋ ਥਣ ਆ, ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ। ਤੇ ਮਗਰ ਬੱਚਾ। ਤੇ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਨਾਲ ਕਰੋ ਮਿੱਤਰੋ ਸੰਪਰਕ। ਤੇ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਆ,
ਫੈਟ ਇਹਦੀ ਬਹੁਤ ਆਉਂਦੀ, 5-5 ਫੈਟ ਆਉਂਦੀ ਹੈ ਜੀ।
ਠੀਕ ਹੈ,
ਘਰੇ ਪੀਣ ਵਾਲਾ ਮੱਝ ਵਰਗਾ ਦੁੱਧ ਹੈ ਜੀ।
ਓਕੇ, ਫੈਂਟ ਫੁੱਲ ਹੈ।
ਹਾਂਜੀ ਹਾਂਜੀ, ਫੈਟ ਫੁੱਲ ਹੈ ਜੀ।
ਓਕੇ। ਤੇ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਤੇ ਇਹ ਪਿੰਡ ਆ ਬਾਈ ਦਾ ਹੈਗਾ ਸੇਲਵਰਾ, ਤਹਿਸੀਲ ਫੂਲ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਸੋ ਸਾਰੇ ਵੀਰਾਂ ਦਾ ਧੰਨਵਾਦ।